ॐ त्र्यम्बकं यजामहे सुगन्धिं पुष्टिं वर्धनाम् उर्वारुकमिव बन्धनान् मृत्योर्मुक्षीयमामृतात्।
ਤਾਜਪੁਰ ਰੋਡ ਸ਼ਨੀ ਮੰਦਿਰ ਤੇ ਮੌਜੂਦ ਹੈ, ਜਿਹਦੀ ਆਸਥਾ ਸ਼ਨੀ ਦੇਵ ਨਾਮ ਦੇ ਨਾਲ ਜਾਣੀ ਜਾਂਦੀ ਹੈ। ਸਾਹਮਣੇ ਸ਼ਨੀ ਦੇਵ ਦਾ ਸਰੂਪ ਹੈ, ਪਿੱਛੇ ਬਾਲਾ ਜੀ ਦਾ ਸਰੂਪ ਹੈ। ਭੋਲੇ ਸ਼ੰਕਰ ਦਾ ਜਲ ਅਭਿਸ਼ੇਕ ਜਿਹੜਾ ਵਾ ਹੁੰਦਾ ਹੈ, ਅੱਕ ਧਤੂਰਾ ਬੇਲ ਪੱਤਰ ਜਿਹੜਾ ਇੱਥੇ ਚੜ੍ਹਦੇ ਨੇ।
सुगन्धिं पुष्टिं वर्धनाम्।
ਇਹ ਅੱਕ ਧਤੂਰੇ ਬੇਲ ਪੱਤਰ ਸ਼ਿਵ ਜੀ ਕੋ ਚੜਾਊਂ ਤੇ ਮਨ ਚਾਹਾ ਵਰ ਮੈਂ ਪਾਊਂ।
ॐ त्र्यम्बकं यजामहे सुगन्धिं पुष्टिं वर्धनाम् उर्वारुकमिव
या खाए बौराए जग सो पाए बौराए। ये जो धतुरा है, इसका नाम संस्कृत में कनक बोलते हैं।
ਕਨਕ।
उसका वास बेल के पत्ते में और फल में होता है।
ਜੈ ਭੋਲੇ ਸ਼ੰਕਰ।
तो ये भगवान शंकर को
ਮੈਂ ਕਿਹਾ ਕੁਰਸੀ ਤੇ ਬਹਾਣ ਵਾਲਾ ਤੇ ਲਾਹਣ ਵਾਲਾ ਸ਼ਨੀਦੇਵ ਭਗਵਾਨ। ਜੇ ਉਹਦੀ ਦ੍ਰਿਸ਼ਟੀ ਚੰਗੀ ਆ ਤਾਂ ਬੰਦਾ ਕੁਰਸੀ ਤੇ ਬਹਿੰਦਾ, ਜੇ ਉਹਦੀ ਦ੍ਰਿਸ਼ਟੀ
ਵੀ ਇਸ ਮੰਦਿਰ ਦੇ ਨਿਰਮਾਣ ਦੇ ਅੰਦਰ ਜਿਸ ਵੀ ਮੇਰੇ ਭਰਾ ਦਾ ਯੋਗਦਾਨ, ਭਾਵੇਂ ਇੱਕ ਬੋਰੀ ਦਾ, ਭਾਵੇਂ ਇੱਕ ਇੱਟ ਦਾ ਹੋਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਦਾਂ ਮੇਰਾ ਭਰਾ ਗਿਆ ਜੀ, 108 ਫੁੱਟ ਦੀ ਅਸੀਂ
ਜੈ ਮਹਾਕਾਲ, ਜੈ ਮਹਾਦੇਵ। 144 ਸਾਲ ਬਾਅਦ ਮਹਾ ਪ੍ਰਯਾਗ ਲੱਗਿਆ, ਉੱਥੇ ਕੁੰਭ ਦਾ ਇਸ਼ਨਾਨ ਹੁੰਦਾ ਹੈ, ਲੇਕਿਨ 144 ਸਾਲ ਬਾਅਦ ਮਹਾ ਸ਼ਿਵਰਾਤਰੀ ਵੀ ਆ ਗਈ ਹੈ। ਇਹ ਸ਼ਿਵਰਾਤਰੀ ਦੇ ਵਿੱਚ ਭੋਲੇ ਸ਼ੰਕਰ ਦੀਦਾਰ, ਅੱਕ ਧਤੂਰਾ ਬੇਲ ਪੱਤਰ ਚੜ੍ਹਾਉਣ ਦੇ ਨਾਲ ਭੋਲੇ ਸ਼ੰਕਰ ਖੁਸ਼ ਹੋ ਕੇ ਮਨ ਚਾਹਾ ਵਰ ਦੇ ਦਿੰਦੇ। ਅਸੀਂ ਤਾਜਪੁਰ ਰੋਡ ਸ਼ਨੀ ਮੰਦਿਰ ਤੇ ਮੌਜੂਦ ਆ, ਜਿਹਦੀ ਆਸਥਾ ਸ਼ਨੀ ਦੇਵ ਨਾਮ ਦੇ ਨਾਲ ਜਾਣੀ ਜਾਂਦੀ ਹੈ। ਸਾਹਮਣੇ ਸ਼ਨੀ ਦੇਵ ਦਾ ਸਰੂਪ ਹੈ, ਪਿੱਛੇ ਬਾਲਾ ਜੀ ਦਾ ਸਰੂਪ ਹੈ, ਨਾਲ ਹੀ ਭੋਲੇ ਸ਼ੰਕਰ ਸਾਕਸ਼ਾਤ ਜਿਹੜੇ ਸਰੂਪ ਵਿੱਚ ਬੈਠੇ ਤੇ ਮਾਂ ਕਾਲੀ ਇੱਥੇ ਵਿਰਾਜਮਾਨ ਹੈ। ਲੇਕਿਨ ਉਹ ਤਸਵੀਰ ਦਿਖਾਵਾਂਗੇ ਤੁਹਾਨੂੰ ਜਿੱਥੇ ਅੱਕ ਧਤੂਰਾ ਬੇਲ ਪੱਤਰ ਜਿਹੜੇ ਨੇ ਭੋਲੇ ਸ਼ੰਕਰ ਸਭ ਨੂੰ ਪ੍ਰਿਯ ਨੇ। ਜੈ ਭੋਲੇਨਾਥ। ਇਹ ਤਸਵੀਰ ਦਿਖਾਈ ਜਾ ਰਹੀ ਹੈ ਭੋਲੇ ਸ਼ੰਕਰ ਦੀ ਮਹਾ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਉੱਤੇ। ਭੋਲੇ ਸ਼ੰਕਰ ਦਾ ਜਲ ਅਭਿਸ਼ੇਕ ਜਿਹੜਾ ਵਾ ਹੁੰਦਾ ਹੈ, ਅੱਕ ਧਤੂਰਾ ਬੇਲ ਪੱਤਰ ਜਿਹੜਾ ਇੱਥੇ ਚੜ੍ਹਦੇ ਨੇ। ਪੰਡਤ ਜੀ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਪੰਡਤ ਜੀ ਨਾਲ ਵੀ ਗੱਲ ਕਰਾਂਗੇ, ਲੇਕਿਨ ਸ਼ਿਵਲਿੰਗ ਦੀ ਪਰੰਪਰਾ ਜਾਣਾਂਗੇ, ਸ਼ਿਵਰਾਤਰੀ ਦੀ ਪਰੰਪਰਾ ਜਾਣਾਂਗੇ ਤੇ ਸ਼ਿਵਰਾਤਰੀ ਦੇ ਉੱਤੇ ਭੋਲੇ ਸ਼ੰਕਰ ਨੂੰ ਸਭ ਪ੍ਰਿਯ ਕੀ ਹੈ, ਅੱਕ ਹੈ, ਧਤੂਰਾ ਹੈ ਕਿ ਬੇਲ ਪੱਤਰ ਹੈ। ਲੇਕਿਨ ਉਹ ਤਸਵੀਰ ਦਿਖਾ ਰਹੇ ਹਾਂ, ਇਹ ਤਸਵੀਰਾਂ ਦੇ ਵਿੱਚ ਇਹ ਅੱਕ ਹੈ, ਬੇਲ ਪੱਤਰ ਹੈ, ਧਤੂਰਾ ਹੈ। ਇਹ ਭੋਲੇ ਸ਼ੰਕਰ ਸਭ ਨੂੰ ਪ੍ਰਿਯ ਨੇ।
ਮੈਂ ਕਹੂੰਗਾ ਆਪਣੇ ਜਿਹੜਾ ਵੀਰ ਮੇਰਾ ਅਮਿਤ ਹੈਗਾ, ਉਹ ਵੀ ਹੱਥ ਲਗਾਵੇ, ਕਿਉਂਕਿ ਇਹ ਪਾਵਨ ਤਿਉਹਾਰ ਹੈ। 144 ਸਾਲ ਬਾਅਦ ਪ੍ਰਯਾਗਰਾਜ ਜਿੱਦਾਂ, ਉਸ ਤਰ੍ਹਾਂ ਹੀ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਹੈ। ਇਹ ਅੱਕ ਧਤੂਰੇ ਬੇਲ ਪੱਤਰ ਸ਼ਿਵਜੀ ਕੋ ਚੜਾਊਂ ਤੇ ਮਨ ਚਾਹਾ ਵਰ ਮੈਂ ਪਾਊਂ। ਇਹ ਪਹਿਲੇ ਜਲ ਚੜਾਓ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਹਰੀ ਓਮ ਨਮः ਸ਼ਿਵਾਏ।
ਸ਼੍ਰੀ ਸ਼ਿਵਾਏ ਨਮਸਤੁਭ్ਯੰ, ਸ਼੍ਰੀ ਸ਼ਿਵਾਏ ਨਮਸਤੁਭ్ਯੰ, ਸ਼੍ਰੀ ਸ਼ਿਵਾਏ ਨਮਸਤੁਭ్ਯੰ, ਸ਼੍ਰੀ ਸ਼ਿਵਾਏ ਨਮਸਤੁਭ్ਯੰ, ਸ਼੍ਰੀ ਸ਼ਿਵਾਏ ਨਮਸਤੁਭ్ਯੰ। ਹਰ ਹਰ ਮਹਾਦੇਵ।
ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः
ਇਹ ਭੋਲੇ ਸ਼ੰਕਰ ਦੇ ਸਾਕਸ਼ਾਤ ਸਰੂਪ ਦੇ ਦਰਸ਼ਨ ਕੀਤੇ ਜਾ ਸਕਦੇ ਕਿ ਭੋਲੇ ਸ਼ੰਕਰ ਦੇ ਉੱਤੇ ਸਿਰਫ ਜਲ ਚੜਾਉਣ ਦੇ ਨਾਲ, ਤਿਲ ਚੜਾਉਣ ਦੇ ਨਾਲ, ਮਾਂਹ ਦੀ ਦਾਲ ਚੜਾਉਣ ਦੇ ਨਾਲ ਹਰ ਮਨੋਕਾਮਨਾ ਜਿਹੜੀ ਹੈ ਪੂਰਨ ਹੁੰਦੀ ਹੈ। ਇਸ ਕਰਕੇ ਪੰਡਿਤ ਜੀ, ਇਹ ਅਰਪਣ ਕਰਿਓ ਭੋਲੇ ਸ਼ੰਕਰ ਨੂੰ।
ਕਿਰਪਾ ਬਣਾਈ ਰੱਖੋ।
ਅਰਪਣ ਕਰੋ। ਪੰਡਿਤ ਜੀ ਸ਼ਲੋਕ ਬੋਲਣਗੇ।
भगवान भोलेनाथ की महाशिवरात्रि आज, और इस पर भगवान भोलेनाथ को जो ये बिल पत्र चढ़ाया जा रहा है, त्रिदलम त्रिगुणाकारम त्रिनेत्रा त्रिफलायुधम त्रिजन्म पाप संहारम एक बिल्व शिवार्पणम। ये जो बिल्व पत्र भगवान शंकर को, शिव को चढ़ाया जा रहा है, ये क्या है? त्रिदलम, इसके तीन दल हैं। त्रिगुणाकारम, इसके तीन आकार हैं। जैसे भोलेनाथ के त्रिनेत्रधारी भगवान शंकर हैं, तो वैसे ही ये बेलपत्र तीन नेत्रों वाला त्रिदल है, तीन दल है इसकी। और त्रिगुणाकारम।
पंडित जी, ये धतूरा आक का क्या महत्व है?
ये जो धतूरा भगवान शिव को चढ़ाया जा रहा है, कहते कनक कनक ते सौ गुना मादकता अदकाई, और या खाई बहुराय जग सो पाए बहुराय। ये जो धतूरा है, इसका नाम संस्कृत में कनक बोलते हैं।
कनक।
हाँ।
कनक।
और पंजाब में जो कनक बोलते हैं, गेहूं को बोलते हैं, लेकिन इसको कनक बोलते हैं संस्कृत में। और कनक कनक ते सौ गुना, और दूसरा चीज संस्कृत में कनक बोलते हैं सोने को।
सोने को।
हाँ, तो ये जो कनक है, इसको खाने से इंसान पागल हो जाता है।
अच्छा।
और जो सोना रूपी कनक है, उसको पाने से पागल हो जाता है। मतलब अगर ज्यादा पैसा किसी के पास या धन दौलत सोना ज्यादा आ जाए तो पा करके पागल हो जाता है, और ये जो कनक है, इसको खा करके इंसान पागल हो जाता है। तो ऐसा जो ये बूटी है जो इंसान को पागल कर सकती है, तो ये जो बूटी है भगवान शंकर को चढ़ाई जाती
सबसे प्रिय। और धतूरे का क्या महत्व होता है?
है। ये बेल का फल है, बेल फल।
बेल, बेल।
बेल फल का महत्व ये है कि बेल का जो वृक्ष है, उसके जो है मूले ब्रह्मा, त्वयि विष्णु और पत्र पत्र महादेवा। जो भगवान शंकर है, उसका वास बेल के पत्ते में और फल में होता है।
जय भोले शंकर।
तो ये भगवान शंकर को बेल का फल अत्यंत प्रिय है। बोल शंकर
भगवान की जय।
और ये जो बेल का फल है, ये चढ़ाने वाले को जैसा ये गिरी है, उसी प्रकार उसको फल, गिरी मतलब उसको प्रदान करता है भगवान शंकर, जो भी इसको भगवान शंकर को जो ये बेल फल चढ़ाता है।
प्रयागराज में 144 साल बाद प्रयागराज में हुआ है, तो 144 साल के दरमियान ही शिवरात्रि आई है, तो इसका कितना महत्व है? भूत प्रेत पिशाच आज 12 बजे के बाद ढोल नगाड़े लेके भोले की शादी में जाएंगे।
हाँ जी, हाँ जी, बिल्कुल, बिल्कुल, बिल्कुल।
तो मतलब क्या है अब शिवरात्रि, मतलब 144 साल बाद जो आई है?
हाँ जी, हाँ जी। ये जो महाशिवरात्रि है और ये जो महाकुंभ है, 144 साल बाद ऐसा मुहूर्त बना, ऐसा दिन आया जो शिवरात्रि बीच में आ रही है। और आज का वो पावन दिन बड़ा ही विशेष है, बड़ा ही, क्योंकि भगवान शंकर ने जो, मेन कारण यह है कि जो महाकुंभ लगता है, कुंभ का मतलब होता है घड़ा। जब समुद्र मंथन में भगवान देवताओं ने और दानवों में जब समुद्र मंथन में जब अमृत का जो कुंभ निकला था, उसमें जो अमृत भरा हुआ था, वो जो छलका, जिस जिस जगह पर वो छलका, वहां पर कुंभ का महापर्व मनाया जाता है। और वो जो विष वाला घड़ा था, वो भगवान शंकर ने धारण किया।
तो शिवरात्रि के बाद
आज के जो महाकुंभ है, जो संसार का जितना भी विष है, उसको भगवान शंकर धारण करेंगे और जितना भी अमृत है, सब भक्तों को बांटना है प्रयागराज में भी।
लेकिन पंडित जी, शिवरात्रि के बाद जो घड़ा लगता है, जिससे जल अभिषेक होता है, वो शिवरात्रि के बाद लगता है?
हाँ जी, हाँ जी। जी।
उसकी क्या परंपरा होती है कि उतनी देर क्यों नहीं लगता, वो घड़ा क्यों नहीं लगाया जाता कि भोले शंकर को ठंडा रखा जाए? भोले शंकर के ऊपर जल अभिषेक होता है। शिवरात्रि के बाद भोले शंकर त्रिनेत्र को बाद झाड़ते हैं, समाधि से लीन हो जाते हैं। तो समाधि से लीन होने के बाद वो उठते हैं तो शिवरात्रि मनाई जाती है, शादी में जाते हैं। तो घड़ा पहले क्यों नहीं रखा जाता जिसमें जल डाला जाता है, शिवरात्रि के बाद क्यों रखा जाता है?
इसके कई कारण है जी। जो घड़ा है वो विशेष करके अब जैसे ही हमारे देखो बसंत ऋतु आ जाती है और बसंत ऋतु के बाद महाशिवरात्रि आती है, तो जो भक्तों का भाव है, उसमें भी उस घड़े का थोड़ा सा महत्व बन जाता है, क्योंकि इससे पहले जो है थोड़ा मौसम शीत का होता है, ठंडा होता है।
वो तो खुद ठंड में बैठे, कैलाश मानसरोवर पे बैठे हैं, कैलाश पर्वत पे बैठे हैं।
वो तो कैलाश पे तो बैठे हैं, उनके पास तो बर्फ है, सब कुछ है, लेकिन जो भक्त का भाव है वो उसके लिए थोड़ा सा जो उनका तेज है भगवान का, वो इतना ज्यादा तेज है कि भाई वो किसी को अगर पड़ जाए तो वो भस्म हो सकता है। तो उस तेज को थोड़ा सा शांत करने के लिए उसके ऊपर जो है थोड़ा थोड़ा जल की धारा यदि मन के भाव से अगर टपकती रहे तो उनका जो थोड़ा सा उनका जो क्रूर रूप है वह थोड़ा शांत होता रहे, ताकि भगवान की, प्रभु की कृपा सब पर बनी रहे।
ਬਿਲਕੁਲ। ਇਹ ਆਓ ਖੁਰਾਨਾ ਜੀ, ਇਹ ਫੜੋ ਤੁਸੀਂ। ਆ ਪੰਡਤ ਜੀ, ਥੋੜੇ ਸ਼ਲੋਕ ਬੋਲ ਦੇਣਾ, ਜੋ ਬੋਲਨੇ ਸ਼ਲੋਕ।
ॐ विजयन्दनो कवर्दिनो वशल्यो वणो तावतैंसजा इखवावर्षिणिखङ्गति जाते तिम्मिरुष्टामास्ते बभूवते धनुः। ॐ त्र्यम्बकं यजामहे सुगन्धिं पुष्टिवर्धनम् उर्वारुकमिव बन्धनान् मृत्योर्मुक्षीयमामृतात्। ॐ विजयन्धनुः कवर्दिनो वशल्यो बाणवावतानिष्जयकवावर्षिणिखङ्गति जाते तिम्मिरुष्टामास्ते बभूवते धनुः। शंकर
ਭਗਵਾਨ ਕੀ ਜੈ। ਇਹ ਉਹ ਤਸਵੀਰ ਹੈ, ਖੁਰਾਨਾ ਜੀ ਸਾਡੇ ਨਾਲ ਮੌਜੂਦ ਹੈ। ਖੁਰਾਨਾ ਜੀ, ਜਦੋਂ ਤੁਸੀਂ ਸਟਾਰਟਿੰਗ 'ਚ ਆਏ ਸੀਗੇ, ਬੜੇ ਵਿਵਾਦ ਹੋਏ ਸੀ ਇਸ ਮੰਦਰ ਲਈ। ਇਹ ਯਾਦ ਅੱਜ ਵੀ ਹੈਗਾ ਕਿ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ। ਕਹਿੰਦੇ ਨਾ, ਉਹ ਬੰਦਾ ਜਿੱਤ ਨਹੀਂ ਪਾਉਂਦਾ ਜਿਹੜਾ ਪ੍ਰਭੂ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਜ਼ੁਲਮ ਕਰਦਾ। ਪ੍ਰਭੂ ਦੇ ਨਾਲ ਜ਼ੁਲਮ ਨਹੀਂ ਕੀਤਾ ਜਾ ਸਕਦਾ। ਸ਼ਨੀ ਮਹਾਰਾਜ ਦੀ ਮੂਰਤ ਨਹੀਂ ਇੱਥੇ ਲੱਗਣ ਦਿੱਤੀ ਜਾ ਰਹੀ ਸੀ, ਮੰਦਰ ਨਹੀਂ ਬਣਨ ਦਿੱਤਾ ਜਾ ਰਿਹਾ ਸੀਗਾ, ਲੇਕਿਨ ਹਿੰਦੂ ਸਮਾਜ ਦੇ ਤੁਹਾਡੀ ਉਸ ਚੀਜ਼, ਮਤਲਬ ਪ੍ਰੇਰਣਾ ਨੇ, ਤੁਹਾਡੇ ਉਸ ਸਤਿਕਾਰ ਨੇ ਇਸ ਮੰਦਿਰ ਦੇ ਵਿੱਚ ਭੋਲੇ ਸ਼ੰਕਰ ਦਾ, ਸ਼ਨੀ ਮਹਾਰਾਜ ਦਾ ਆਸ਼ੀਰਵਾਦ ਤੋਂ ਇਹ ਮੰਦਿਰ ਬਣਿਆ। ਕਿੰਨਾ ਕੁ ਇਸ ਮੰਦਿਰ ਲਈ ਤੁਹਾਨੂੰ ਕਰਨਾ ਪਿਆ ਸੰਤਾਪ?
13 ਸਾਲ ਹੋ ਗਏ ਜੀ ਮੈਨੂੰ ਇੱਥੇ ਸੇਵਾ ਕਰਦੇ ਨੂੰ ਭਗਵਾਨ ਦੀ। ਭਗਵਾਨ ਦਾ ਆਸ਼ੀਰਵਾਦ ਸੀਗਾ, ਭਗਵਾਨ ਨੇ ਦਰਸ਼ਨ ਦਿੱਤੇ ਸੀਗੇ ਕਿ ਮੇਰਾ ਮੰਦਿਰ ਇੱਥੇ ਬਣੂਗਾ ਔਰ ਇੱਥੇ ਲੜਾਈ ਝਗੜੇ ਵੀ ਹੋਣਗੇ ਔਰ ਜਿਹੜਾ ਲੜਾਈ ਕਰਨ ਆਊਗਾ ਉਹਦਾ ਸਰਵਨਾਸ਼ ਹੋਊਗਾ, ਬੰਦਾ ਜ਼ਿੰਦਗੀ 'ਚ ਰਾਜਨੀਤੀ ਨਹੀਂ ਕਰੂਗਾ। ਆਹ ਦੁਨੀਆ ਦੇਖ ਰਹੀ ਹੈ।
ਬਿਲਕੁਲ।
ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਚਲੋ ਜਿਹਦੀ ਗਲਤੀ ਸੀ ਉਹਨੇ ਭੁਗਤਣੀ ਵੀ ਹੈ, ਭੁਗਤ ਵੀ ਰਹੀ ਹੈ।
ਨਹੀਂ, ਉਸਨੇ ਇੱਕ ਵਾਰੀ ਆ ਕੇ ਇਹ ਨਹੀਂ ਕਿਹਾ ਕਿ ਮੇਰੇ ਕੋਲੋਂ ਮਹਾਰਾਜ ਗਲਤੀ ਹੋ ਗਈ, ਮੈਨੂੰ ਗਲਤੀ ਦੀ ਦਾਨ ਬਖਸ਼ੋ?
ਉਹ ਮੇਰੇ ਘਰੇ ਆਇਆ ਦੋ ਵਾਰ ਜੀ। ਕਿ ਮੈਨੂੰ ਮਾਫ ਕਰ ਦੇ, ਮੇਰੇ ਨਾਲ ਖੜਾ ਹੋ ਜਾ। ਮੈਂ ਉਹਨੂੰ ਕਿਹਾ ਮੇਰੀ ਤੇਰੀ ਲੜਾਈ ਨਹੀਂ, ਲੜਾਈ ਸਾਡੇ ਸ਼ਨੀ ਦੇਵ ਨਾਲ ਤੇਰੀ ਲੜਾਈ ਸੀ, ਉੱਥੇ ਆ ਜਾ।
ਰੱਬ ਨਾਲ ਹੈ।
ਉਹ ਕਹਿੰਦਾ ਮੈਂ ਉੱਥੇ ਨਹੀਂ ਆ ਸਕਦਾ।
ਤੇ ਫਿਰ ਤੂੰ ਰਾਜਨੀਤੀ ਵੀ ਨਹੀਂ ਕਰ ਸਕਦਾ, ਉਸ ਰੱਬ ਦੇ ਨਾਲ ਹੀ ਤੂੰ ਰੱਬ ਦੇ ਦਰ ਨਹੀਂ ਆ ਸਕਦਾ।
ਕੁਰਸੀਆਂ ਨੂੰ ਮੈਂ ਕਿਹਾ ਕੁਰਸੀ ਤੇ ਬਹਾਣ ਵਾਲਾ ਤੇ ਲਾਹੁਣ ਵਾਲਾ ਸ਼ਨੀ ਦੇਵ ਭਗਵਾਨ ਹੈ।
ਬਿਲਕੁਲ।
ਜੇ ਉਹਦੀ ਦ੍ਰਿਸ਼ਟੀ ਚੰਗੀ ਆ ਤੇ ਬੰਦਾ ਕੁਰਸੀ ਤੇ ਬਹਿੰਦਾ, ਜੇ ਉਹਦੀ ਦ੍ਰਿਸ਼ਟੀ ਘੁੰਮ ਗਈ ਤਾਂ ਬੰਦਾ ਉਹ ਘਰੇ ਬਹਿੰਦਾ।
ਲੇਕਿਨ ਖੁਰਾਨਾ ਜੀ, ਮੰਦਿਰ ਦਾ ਨਵੀਂਕਰਨ ਹੋ ਰਿਹਾ ਮੰਦਿਰ ਦੇ ਵਿੱਚ, ਆਓ ਚਲਦੇ ਹਾਂ ਕਿਉਂਕਿ ਸ਼ਰਧਾਲੂਆਂ ਨੇ ਮੱਥਾ ਟੇਕਣਾ, ਆਜੋ। ਲੇਕਿਨ ਇਹ ਸਾਕਸ਼ਾਤ ਭੋਲੇ ਸ਼ੰਕਰ ਨੇ, ਤੁਹਾਨੂੰ ਕਾਲੀ ਮਾਂ ਦੇ ਸਰੂਪ ਦਿਖਾਏ ਜਾਣਗੇ। ਕਾਲੀ ਮਾਂ ਸਾਕਸ਼ਾਤ ਜਿੱਥੇ ਬੈਠੀ ਹੈ, ਉਹ ਤਸਵੀਰ ਦਿਖਾਈ ਜਾਊਗੀ। ਲੇਕਿਨ ਇਸ ਮੰਦਿਰ ਦਾ ਨਵੀਂਕਰਨ ਹੋ ਰਿਹਾ, ਇਸ ਕਰਕੇ ਦਿਖਾਇਆ ਜਾ ਰਿਹਾ ਕਿ ਮੰਦਿਰ ਜਿਹੜਾ ਵਾ ਇਹ ਲੋਕਾਂ ਨੂੰ ਬੜੀ ਸੀਗਾ ਕਿ ਇੱਥੇ ਯੱਗੇ ਹੋਣ, ਇੱਥੇ ਧਰਮਸ਼ਾਲਾ ਬਣੇ, ਲੇਕਿਨ ਆਸਥਾ ਜਿਹੜੀ ਹੈ ਸ਼ਨੀ ਮਹਾਰਾਜ ਦੀ ਕਿਰਪਾ, ਭੋਲੇ ਸ਼ੰਕਰ ਦੀ ਕਿਰਪਾ, ਬਾਲਾ ਜੀ ਦੀ ਕਿਰਪਾ ਤੇ ਇੱਥੇ ਗਊਸ਼ਾਲਾ ਵੀ ਬਣਾਈ ਗਈ ਸੀਗੀ। ਲੇਕਿਨ ਕਿੰਨਾ ਕੁ ਸਟਰਗਲ ਜ਼ਿੰਦਗੀ ਦੇ ਵਿੱਚ ਕਰਨਾ ਪਿਆ, ਕਿਉਂਕਿ ਰੱਬ ਦੇ ਅੱਗੇ ਸਟਰਗਲ ਨਹੀਂ ਹੁੰਦਾ। ਅਗਰ ਰੱਬ ਨੂੰ ਜਿਹਨੇ ਮੰਨ ਲਿਆ, ਉਹ ਕਾਮਯਾਬ ਹੋ ਗਿਆ।
ਦੇਖੋ, ਸਟਰਗਲ ਮੰਦਿਰ 'ਚ ਕਰਨ ਦੀ ਲੋੜ ਨਹੀਂ, ਕਿਉਂਕਿ ਸ਼ਨੀ ਦੇਵ ਦਾ ਆਸ਼ੀਰਵਾਦ ਬੜਾ ਵੱਡਾ ਵਾ। ਅਗਰ 10 ਰੁਪਏ ਇਕੱਠੇ ਹੁੰਦੇ ਆ ਤੇ 90 ਹੋਰ ਲਾ ਦਈਦੇ ਆ, ਪਤਾ ਨਹੀਂ ਕਿੱਥੋਂ ਆਉਂਦੇ ਆ। ਆਹ ਹਾਲ ਬਣਿਆ ਮੇਰੇ ਕੋਲ 27-28 ਲੱਖ ਰੁਪਏ ਲੱਗਿਆ। ਉਹ ਜਦੋਂ ਸ਼ੁਰੂ ਕੀਤਾ ਸੀ ਸਾਡੇ ਕੋਲ 2 ਲੱਖ ਰੁਪਏ ਸੀ ਮੰਦਿਰ ਕੋਲੇ। 28 ਲੱਖ ਲੱਗਣ ਤੋਂ ਬਾਅਦ 2 ਲੱਖ ਫਿਰ ਪਿਆ ਵਾ। ਐਸੀ ਕਿਰਪਾ ਹੁੰਦੀ।
ਮਹਾਰਾਜ।
ਤੁਹਾਡੇ ਮੇਰੇ ਵਰਗੇ ਬੜੇ ਦੋਸਤ ਨੇ, ਕਦੀ ਅਸੀਂ ਪਰਚੀ ਕੱਟਣ ਨਹੀਂ ਗਏ ਉਸ ਮੰਦਿਰ ਦੀ। ਹਮੇਸ਼ਾ ਸਹਿਯੋਗ ਮਿਲਿਆ ਆਪਣੇ ਭਗਤਾਂ ਨਾਲ, ਆਪਣੇ ਭਰਾਵਾਂ ਨਾਲ, ਆਪਣੇ ਦੋਸਤਾਂ ਦਾ। ਕੋਈ ਇੱਕ ਬੋਰੀ ਦੇ ਕੇ ਜਾਂਦਾ, ਕੋਈ 100 ਬੋਰੀ ਦੇ ਕੇ ਜਾਂਦਾ। ਉਹ ਨਾਲੋਂ ਨਾਲ ਜਿਵੇਂ ਜਿਵੇਂ ਲੱਗੀ ਜਾਂਦੀ ਉਵੇਂ ਮੰਗ ਲਈਦਾ। ਤੇ ਭਗਵਾਨ ਸਵੇਰੇ ਜੁਗਾੜ ਕਰਕੇ ਰੱਖਦਾ ਕਿ ਕੱਲ੍ਹ ਇੰਨੀਆਂ ਬੋਰੀਆਂ ਲੱਗਣੀਆਂ ਤੇ ਆ ਜਾਊਗੀ।
ਸ਼ਨੀਵਾਰ ਨੂੰ ਤੇ ਮੇਨ ਮਹੱਤਵ ਹੁੰਦਾ, ਸ਼ਨੀ ਮੰਦਿਰ ਹੈ। ਸ਼ਨੀਵਾਰ ਵਾਲੇ ਦਿਨ ਇਸ ਰੋਡ ਦੇ ਉੱਤੇ ਲੰਘ ਨਹੀਂ ਪਾਉਂਦੇ, ਕਿਉਂਕਿ ਸ਼ਰਧਾਲੂ ਬੜੇ ਆਉਂਦੇ ਨੇ, ਕਿਉਂਕਿ ਸ਼ਨੀ ਦੇਵ ਦੇ ਉੱਤੇ ਤੇਲ ਹੁਰੜ ਦੀ ਦਾਲ ਚੜਾਉਣ ਦੇ ਨਾਲ ਹੀ ਸ਼ਨੀ ਦ੍ਰਿਸ਼ਟੀ ਖਤਮ ਹੋ ਜਾਂਦੀ ਹੈ। ਸ਼ਨੀ ਦ੍ਰਿਸ਼ਟੀ ਜਿਹਦੇ ਤੇ ਪੈਂਦੀ ਹੈ, ਉਹ ਤਾਂ ਸੰਤਾਪ ਝੇਲਦਾ, ਜਿਹਦਾ ਰਾਜਨੀਤੀ ਨੇ ਝੇਲਿਆ ਸ਼ਨੀ ਦੇਵ ਨਾਲ ਪੰਗਾ ਲੈ ਕੇ, ਉਹਦੇ ਸਾਰੀ ਉਮਰ ਰਾਜਨੀਤੀ ਨਹੀਂ ਕੀਤੀ ਜਾਣੀ ਹੈ। ਸ਼ਨੀ ਮਹਾਰਾਜ ਦਾ ਇਸ ਸਮੇਂ ਕਿਸ ਕਿਸ ਮੂਰਤੀ ਕਿੱਥੇ ਜਾਊਗੀ? ਇਹ ਜੋ ਸ਼ਨੀ ਦੇਵ ਦੀ ਮੂਰਤੀ ਹੈ, ਕਿਸ ਤਰ੍ਹਾਂ ਤੁਸੀਂ ਇਹਦਾ ਨਵੀਂਕਰਨ ਕਰਨਾ ਵਾ, ਇਹ ਕਿੱਥੇ ਜਾਣਗੇ ਤੇ ਹੋਰ ਕੀ ਕੀ ਮੰਦਿਰ ਦੇ ਵਿੱਚ ਬਣਨਾ ਹੈ?
ਬੜਾ ਵੱਡਾ ਸੁਪਨਾ ਸੀ ਭਗਵਾਨ ਸ਼ਨੀ ਦੇਵ ਦਾ ਇਸ ਜਗ੍ਹਾ ਤੇ ਵਿਰਾਜਮਾਨ ਹੋਣ ਦਾ। ਉਹਦੇ ਲਈ ਸਹਿਯੋਗ ਸਾਰੇ ਭਰਾਵਾਂ ਨੇ, ਸਾਰੇ ਭਗਤਾਂ ਨੇ ਕੀਤਾ, ਭਗਵਾਨ ਵਿਰਾਜਮਾਨ ਨੇ। ਔਰ ਬੜੀ ਹੀ ਜਲਦੀ ਅਗਰ 2025 ਚ ਭਗਵਾਨ ਦਾ ਆਸ਼ੀਰਵਾਦ ਹੈ ਤੇ ਵਿਸ਼ਵ ਦੀ ਸਭ ਤੋਂ ਵੱਡੀ ਮੂਰਤ ਇੱਥੇ ਭਗਵਾਨ ਸ਼ਨੀ ਦੇਵ ਦੀ ਬਣੇਗੀ ਔਰ ਦੁਨੀਆ ਦੇਖਣ ਆਏਗੀ ਕਿ ਐਸੀ ਸੋਹਣੀ ਪ੍ਰਤਿਮਾ ਜਿਹੜੀ ਬਣੇਗੀ। ਭਗਵਾਨ ਦਾ ਆਸ਼ੀਰਵਾਦ ਦੇਖਿਓ, ਉਹਦੇ ਤੇ ਨੀਲਮ ਦਾ ਇੱਕ ਵੱਡਾ ਲੰਗੋਟ ਲੱਗੇਗਾ। ਬੜਾ ਵੱਡਾ ਸੁਪਨਾ ਵਾ, ਪੂਰਾ ਕਰਨਾ ਵਾ। ਬਸ ਭਗਵਾਨ ਨੂੰ ਇਹ ਕਹਿਣਾ ਕਿ ਸਾਹ ਨਾ ਮੁਕਾ ਦੀਂ ਬਸ।
ਨਹੀਂ ਕਿਸੇ ਰਾਜਨੀਤੀ ਨੇ ਵੀ ਨਹੀਂ ਸੋਚਿਆ, ਪਿੱਛੇ ਕਾਂਗਰਸ ਰਹੀ, ਹੁਣ ਆਮ ਆਦਮੀ ਪਾਰਟੀ ਹੈ, ਕਿ ਮੰਦਰ ਨੂੰ ਜਗ੍ਹਾ ਦਿੱਤੀ ਜਾਵੇ, ਕਿ ਜਗ੍ਹਾ ਦੇ ਉੱਤੇ ਕਬਜ਼ੇ, ਜਗ੍ਹਾ ਦੇ ਉੱਤੇ ਹੋਰ ਚੀਜ਼ਾਂ ਬਣਾ ਦਿੱਤੀਆਂ ਤੇ ਮੰਦਰ ਨੂੰ ਜਗ੍ਹਾ ਦੇ ਦਿੱਤੀ ਜਾਵੇ, ਮੰਦਰ ਹੋਰ ਵੱਡਾ ਹੋ ਜਾਵੇ।
ਦੇਖੋ, ਕਾਂਗਰਸ ਦੀ ਸਰਕਾਰ ਦੇ ਵਿੱਚ ਅਸੀਂ ਨਾ ਕੁਝ ਦੋਸਤਾਂ ਨਾਲ ਗੱਲ ਕੀਤੀ ਸੀ ਕਿ ਪਿੱਛੇ ਜਿਹੜੀ ਜਗ੍ਹਾ ਵਾ ਆਪਾਂ ਅਲਾਟ ਕਰਾਵਾਂਗੇ ਤੇ ਮੰਦਿਰ ਨੂੰ ਵੱਡਾ ਕਰਨਾ ਵਾ, ਮੂਰਤੀ ਬਹੁਤ ਵੱਡੀ ਬਣਨੀ ਹੈ, ਕਿਉਂਕਿ ਸੁਪਨਾ 108 ਫੁੱਟ ਮੂਰਤੀ ਬਣਾਉਣ ਦਾ ਵਾ। ਤੇ ਜਿੱਦਾਂ ਹੀ ਐਮਐਲਏ ਨੂੰ ਪਤਾ ਲੱਗਿਆ, ਉਹਨੇ ਪਿੱਛੇ ਫਾਇਰ ਬ੍ਰਿਗੇਡ ਬਣਾਤੀ, ਕਹਿੰਦਾ ਮੱਝਾਂ ਨੂੰ ਅੱਗ ਲੱਗਦੀ ਹੈ, ਡੇਅਰੀਆਂ 'ਚ ਅੱਗ ਲੱਗ ਜਾਂਦੀ, ਫਟਾਫਟ ਫਾਇਰ ਬ੍ਰਿਗੇਡ ਬਣਵਾਤੀ। ਇਹਨੇ ਇਲੈਕਸ਼ਨਾਂ ਤੋਂ ਸਿਰਫ ਇੱਕ ਮਹੀਨਾ ਪਹਿਲੇ ਹੀ ਇਹਨੂੰ ਫਾਇਰ ਬ੍ਰਿਗੇਡ ਦੇ ਵਿੱਚ
ਇਹ ਸਾਰੇ ਲੀਡਰ ਹਿੰਦੂ ਵਿਰੋਧੀ ਕਿਉਂ ਹੁੰਦੇ ਨੇ?
ਨਹੀਂ, ਹਿੰਦੂ ਵਿਰੋਧੀ ਨਹੀਂ ਹੁੰਦੇ, ਇਹ ਆਪਣੇ ਪੈਸੇ ਦਾ ਜੁਗਾੜ ਕਰ ਰਹੇ ਬਸ।
ਤੇ ਪੈਸਾ ਨਾਲ ਲੈ ਜਾਣਗੇ ਆ।
ਦੇਖੋ, ਜਿਹੜੇ ਬਾਕੀ ਚਲੇ ਗਏ ਇਹਨਾਂ ਦੇ, ਇਹ ਵੀ ਵੇਖ ਲੈਣਗੇ ਨਾਲ। ਰਾਜੇ ਮਹਾਰਾਜੇ ਨਹੀਂ ਲੈ ਗਏ, ਕਿੱਥੇ ਲੈ ਕੇ ਚਲੇ ਜਾਣਗੇ?
ਨੰਗੇ ਆਏ ਆ, ਨੰਗੇ ਜਾਵਾਂਗੇ। ਪੰਜ ਤੱਤਵਾਂ ਦਾ ਸਰੀਰ ਨਾਲ ਨਹੀਂ ਗਿਆ ਤੇ ਪੰਜ ਤੱਤਵ ਕਿੱਥੋਂ ਜਾਣਗੇ?
ਸ਼ਮਸ਼ਾਨ ਘਾਟ ਦੇ ਅੰਦਰ ਜਾਂਦੇ ਇਹਨਾਂ ਨੂੰ ਸੋਚ ਆ ਜਾਂਦੀ ਹੈ, ਸ਼ਮਸ਼ਾਨ ਘਾਟ ਤੋਂ ਬਾਹਰ ਆਉਂਦੇ ਹੀ ਪੈਸਾ ਯਾਦ ਆ ਜਾਂਦਾ। ਦਿੱਕਤ ਇਹ ਹੈ।
ਜਦ ਤੱਕ ਪੈਸੇ ਰਾਜਨੀਤੀ ਨਹੀਂ ਜਾਊਗੀ, ਤਦ ਤੱਕ ਕੁਝ ਵੀ ਨਹੀਂ ਹੋ ਸਕਦਾ।
ਜਦੋਂ ਲੀਡਰ ਸੇਵਾ ਕਰਨ ਦੇ ਭਾਵ ਤੇ ਆ ਜਾਣਗੇ ਨਾ, ਸਨਾਤਨ ਉੱਚਾ ਹੋ ਜਾਏਗਾ, ਕਿਉਂਕਿ ਸਨਾਤਨ ਦਾ ਹੀ ਦੇਸ਼ ਹੈ ਇਹ, ਭਾਰਤ ਦਾ ਨਾਮ ਹੈ। ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ, ਕਿਸੇ ਵੀ ਨਦੀ ਦਾ ਕਿਸੇ ਧਾਰਮਿਕ ਨਾਲ ਕੋਈ ਜੋੜ ਮੇਲ ਨਹੀਂ ਹੈ, ਕਿਉਂਕਿ ਗੰਗਾ, ਯਮੁਨਾ, ਸਰਸਵਤੀ ਸਾਰੀ ਸਨਾਤਨ ਤੋਂ ਨਿਕਲੇ ਹੋਏ ਸਾਰੇ ਦਰਿਆ ਨੇ।
ਸਾਰੀਆਂ ਨਦੀਆਂ।
ਕਿੰਨੇ ਸਾਲ ਤੋਂ ਆ ਰਹੇ ਹੋ ਮੰਦਰ?
ਮੰਦਰ ਦਾ ਜੀ ਮੈਨੂੰ ਘੱਟੋ ਘੱਟ 10-12 ਸਾਲ ਹੋ ਗਏ ਜੀ। ਜਿੱਦੇ ਮੰਦਰ ਆਉਣ ਲੱਗਿਆ, ਵਧੀਆ ਕੰਮ ਕਾਰ ਵੀ ਸੈੱਟ ਹੋ ਗਿਆ, ਸਾਰੇ ਹੀ ਕੰਮ ਲੋਟ ਆ ਰਹੇ ਜੀ ਤਕਰੀਬਨ। ਪਹਿਲਾਂ ਕਾਫੀ ਜ਼ਿਆਦਾ ਸੀਗਾ, ਸੈਟਿੰਗ ਨਹੀਂ ਸੀ ਪੂਰੀ, ਸੈਟਿੰਗ ਹੋ ਚੱਲੀ, ਕਾਫੀ ਸੈਟਿੰਗ ਹੋ ਗਈ ਤੇ ਪ੍ਰਮਾਤਮਾ ਦੇ ਕੋਈ ਨਾਗਾ ਨਹੀਂ ਪਾਇਆ ਤੱਕ ਜੀ। 10-12 ਸਾਲ 'ਚ ਇੱਕ ਵੀ ਨਾਗਾ ਨਹੀਂ ਪਾਇਆ। ਹਰ ਸ਼ਨੀਵਾਰ ਆਉਣਾ ਹੀ ਆਉਣਾ ਜੀ, ਸਵੇਰੇ ਆਈਏ ਜਾਂ ਸ਼ਾਮ ਨੂੰ ਆਈਏ, ਗੇੜਾ ਲਾਉਣਾ ਹੀ ਲਾਉਣਾ, ਦਰਸ਼ਨ ਬਾਬੇ ਦੇ ਕਰਕੇ ਸ਼ਨੀਵਾਰ ਨੂੰ ਜਾਣਾ ਹੀ ਜਾਣਾ ਹੈ ਜੀ।
ਤੁਸੀਂ ਕਿੰਨੇ ਸਾਲ ਤੋਂ ਆ ਰਹੇ ਹੋ?
ਮੈਂ ਤਾਂ ਦੇਖੋ ਜੀ, ਮੇਰੀ ਇੱਕ ਸੇਵਾ ਲਾਈ ਹੈਗੀ ਹੈ, ਮੇਰਾ ਜੋ ਪਿਆਰ ਹੈ ਖੁਰਾਣਾ ਹੀ ਨਾਲ, 2005 ਤੋਂ ਮੇਰਾ ਦੋਸਤਾਨਾ ਭਾਈ ਨਾਲ। ਮੈਂ ਵਿਸ਼ਵ ਹਿੰਦੂ ਪਰਿਸ਼ਦ ਗਊ ਰਕਸ਼ਾ ਸੀ, ਮੇਰੇ ਭਾਜੀ ਵੀ ਗਊ ਰਕਸ਼ਾ ਦੀ ਸੇਵਾ ਕਰਦੇ ਸੀ। ਉਹਦੇ ਨਾਲ ਸਾਡੀ ਫੋਨ ਤੇ ਗੱਲ ਹੁੰਦੀ ਸੀ, ਕਈ ਵਾਰ ਅਸੀਂ ਮਿਲਦੇ ਸੀ ਭਰਾ। ਮਗਰ ਮੈਂ 2020 ਦੇ ਅੰਦਰ ਲੋਕਡਾਊਨ ਦੇ ਟਾਈਮ ਤੇ ਇੱਥੇ ਆਇਆਗਾ। ਮੈਂ ਜਦੋਂ ਆਇਆ ਨਾ ਸ਼ਨੀਦੇਵ ਨੂੰ, ਮੇਰੇ ਭਰਾ ਮੈਨੂੰ ਵਧਾਈ ਦੇਣ ਆਏ ਸੀ ਜਦੋਂ ਮੈਂ ਸੈਂਟਰ ਗਵਰਨਮੈਂਟ 'ਚ ਮੈਂਬਰ ਬਣਿਆ। ਮੇਰੇ ਭਰਾ ਨੇ ਮੈਨੂੰ ਇੱਥੇ ਦਰਸ਼ਨ ਕਰਾਏ, ਮੇਰਾ ਮਨ ਹੀ ਇੱਥੇ ਲੱਗ ਗਿਆ ਜੀ। ਮੈਂ ਸਵੇਰੇ, ਦੇਖੋ ਮੇਰੇ ਰਾਮ ਰਾਮ ਕਰ ਰਿਹਾ, ਮੈਂ ਸਵੇਰੇ 10:30 ਵਜੇ ਇੱਥੇ ਆਇਆ ਨਾ ਹੈਗਾ। ਮੈਂ ਕਹਿਣਾ ਨਹੀਂ ਚਾਹੁੰਦਾ, 10:30 ਵਜੇ ਆਇਆ ਨਾ ਹੈਗਾ। ਸ਼ਨੀਦੇਵ ਜੀ ਦੇ ਬਾਹਰੋਂ ਲੋਹੇ ਦੇ ਗੇਟ ਲੱਗੇ ਹੋਏ ਸੀ, ਬੈਰੀਗੇਟ। ਮੇਰੇ ਭਰਾ ਨੇ ਕਿਹਾ, ਇਹ ਆਪਾਂ ਮਨੋਜ ਕਰਨਾ। ਮੈਂ ਕਿਹਾ, ਮੈਂ ਦੇਖੋ ਜੀ, ਮੈਂ ਇੱਥੇ ਬੈਠਾ ਹੈਗਾ, ਮੇਰੇ ਸਿਰ ਦੇ ਉੱਪਰ ਉਹਦਾ ਆਸ਼ੀਰਵਾਦ ਹੈ, ਤੁਹਾਡਾ ਭਰਾਵਾਂ ਦਾ ਸਾਥ ਹੈ। ਉਹ ਬੈਰੀਕੇਡ ਹਟਾ ਕੇ ਅਸੀਂ ਗੇਟ ਬਣਾਇਆ ਜੀ, 30 ਲੱਖ ਰੁਪਏ ਇਸ ਗੇਟ ਤੇ ਚਾਰ ਦੀਵਾਰੀ ਤੇ ਲੱਗਿਆ ਜੀ। ਬਿਲਕੁਲ ਸਹੀ ਕਹਿੰਦੇ, ਕਦੇ ਪਰਚੀ ਨਹੀਂ ਕੱਟੀ ਇਹਨਾਂ ਨੇ। ਅੱਜ 5 ਸਾਲ ਹੋ ਗਏ ਮੈਨੂੰ ਰੈਗੂਲਰ ਇੱਥੇ ਆ ਰਿਹਾ, ਬਿਨ ਨਾਗਾ। ਜੇ ਮੈਂ ਕਿਤੇ ਬਾਹਰ ਚਲਾ ਗਿਆ ਲੁਧਿਆਣੇ ਸ਼ਹਿਰ ਤੋਂ, ਅਲੱਗ ਚੀਜ਼ ਹੈ, ਮਗਰ ਮੈਂ ਬਿਨ ਨਾਗਾ 9:30, 10 ਵਜੇ ਇੱਥੇ, ਰਾਤੀ 8 ਵਜੇ ਤੱਕ, 7:30 ਆਰਤੀ ਕਰਾਉਣ ਤੋਂ ਬਾਅਦ ਜਾਣਾ। ਉਹਦੇ ਬਾਅਦ ਜੀ ਆ ਗੇਟ ਬਣਿਆ ਜੀ, ਹੌਲੀ ਹੌਲੀ ਉਪਰਾਲਾ ਹੋਇਆ ਆ, ਬਹੁਤ ਵਧੀਆ ਚੀਜ਼ ਹੈ। ਇਹ ਹਾਲ ਦਾ ਨਿਰਮਾਣ ਹੈ, ਬਹੁਤ ਵਧੀਆ ਸਹਿਯੋਗ ਨਾਲ ਹੋਇਆ ਜੀ। ਸੰਗਤ ਨਾ ਸੱਚੇ ਮਨ ਨਾਲ ਇੱਥੇ ਆਂਦੀ ਜੀ, ਜੋ ਮੰਗਦੀ ਇੱਥੇ ਸ਼ਨੀਦੇਵ ਜੀ ਕੋ, ਬਾਲਾ ਜੀ ਕੋ, ਭੋਲੇਨਾਥ ਜੀ ਕੋ ਤੇ ਆਪਣੇ ਕਾਲੀ ਮਾਤਾ ਦਾ ਸਰੂਪ ਵੀ ਅਸੀਂ ਲਿਆਂਦਾ ਜੀ ਹੈ ਪਿਛਲੇ ਸਾਲ, 2 ਸਾਲ ਹੋ ਰਹੇ ਪੂਰੇ ਹੋਣੇ। ਮੈਂ ਸੰਗਤ ਨੂੰ ਇਹੀ ਬੇਨਤੀ ਕਰੂੰਗਾ ਵੀ ਇਸ ਮੇਰੇ ਭਰਾ ਦੇ ਉੱਪਰ ਹਮੇਸ਼ਾ ਆਸ਼ੀਰਵਾਦ ਰੱਖੇ ਵੀ ਇਹ ਮੰਦਿਰ ਖੁਰਾਣਾ ਦਾ ਨਹੀਂ ਹੈਗਾ, ਇਹ ਤੁਹਾਡੀ ਸੰਗਤ ਦਾ ਯੋਗਦਾਨ ਹੈਗਾ ਤੇ ਤੁਹਾਡਾ ਮੰਦਿਰ ਹੈ। ਤੇ ਜੇ ਤੁਸੀਂ ਸ਼ਨੀਦੇਵ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਖੁਸ਼ ਰੱਖੋਗੇ, ਬਾਲਾ ਜੀ ਨੂੰ, ਭੋਲੇ ਸ਼ੰਕਰ ਕਾਲੀ ਮਾਤਾ ਜੀ ਨੂੰ ਖੁਸ਼ ਰੱਖੋਗੇ, ਤੇ ਮੇਰੇ ਭਰਾ ਦਾ ਕੱਦ ਵਧੂਗਾ। ਕੱਦ ਤੁਹਾਡੇ ਕਰਕੇ ਵਧੂਗਾ। ਉਹ ਕਹਿੰਦੇ ਨੇ ਹੱਥ ਜ਼ਿਆਦਾ ਹੁੰਦੇ ਭਰਾ ਦੇ, ਭਰਾ 10 ਹੋਗੇ ਤਾਂ ਹੀ ਹੱਥ ਜ਼ਿਆਦਾ ਹੋਗੇ। ਤੇ ਮੈਂ ਹੀ ਤੁਹਾਡੇ ਚੈਨਲ ਰਾਹੀਂ, Khabarsar ਰਾਹੀਂ ਮੈਂ ਤੁਹਾਨੂੰ ਨਿਵੇਦਨ ਕਰਦਾ ਸਾਰੀ ਜਨਤਾ ਨੂੰ ਵੀ ਇਸ ਮੰਦਿਰ ਦੇ ਨਿਰਮਾਣ ਦੇ ਅੰਦਰ ਜਿਸ ਵੀ ਮੇਰੇ ਭਰਾ ਦਾ ਯੋਗਦਾਨ, ਭਾਵੇਂ ਇੱਕ ਬੋਰੀ ਦਾ, ਭਾਵੇਂ ਇੱਕ ਇੱਟ ਦਾ ਹੋਇਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਦਾਂ ਮੇਰਾ ਭਰਾ ਗਿਆ ਜੀ, 108 ਫੁੱਟ ਦੀ ਅਸੀਂ ਵਿਸ਼ਾਲ ਪ੍ਰਤਿਮਾ ਜਿਹੜੀ ਸ਼ਨੀਦੇਵ ਜੀ ਤੇ ਲਗਾ ਤੇ ਉਹਦੇ ਅੰਦਰ ਵੀ ਯੋਗਦਾਨ ਕਰਨ, ਤਾਂ ਕਿ ਲੁਧਿਆਣੇ ਪੰਜਾਬ ਦੇ ਅੰਦਰ ਇਹ ਸਾਡਾ ਇੱਛਾ ਪੂਰਨ ਸ਼੍ਰੀ ਸ਼ਨੀਦੇਵ ਮੰਦਿਰ ਵਿਸ਼ਵ ਮੰਦਿਰ ਦੇ ਨਾਂ ਤੇ ਜਾਣਿਆ ਜਾਵੇ, ਤਾਂ ਕਿ ਸੰਗਤਾਂ ਦੀ ਮੰਨਤਾਂ ਪੂਰੀ ਹੋਣ ਰਹੇ।
ਬਿਲਕੁਲ, ਇਹ ਸ਼ਨੀਦੇਵ ਮੰਦਿਰ ਹੈ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਇਸ ਜੈਕਾਰੇ ਨਾਲ ਇਸ ਮੰਦਿਰ ਦੇ ਵਿੱਚ ਪਰਮਾਤਮਾ ਦੀ ਇੰਨੀ ਅਸੀਮ ਕਿਰਪਾ ਹੈ ਕਿ ਇਸ ਮੰਦਿਰ ਦੇ ਵਿੱਚ ਸਾਕਸ਼ਾਤ ਸ਼ਨੀ ਮਹਾਰਾਜ ਵਿਰਾਜਮਾਨ ਨੇ। ਸ਼ਨੀਵਾਰ ਨੂੰ ਅਤੇ ਤੁਹਾਨੂੰ ਲਾਈਵ ਵੀ ਦਿਖਾਵਾਂਗੇ। ਸ਼ਨੀਵਾਰ ਨੂੰ ਅਤੇ ਤੁਹਾਨੂੰ ਲਾਈਵ ਦਾ ਪ੍ਰਸਾਰਣ ਵੀ Khabarsar ਦਿਖਾਏਗਾ ਤੇ ਇਸ ਮੰਦਿਰ ਦੇ ਵਿੱਚ ਇਸ ਵਿਸ਼ਵ ਦੀ ਸਭ ਨਾਲੋਂ ਵੱਡੀ, ਪੰਜਾਬ ਦੀ ਸਭ ਨਾਲੋਂ ਵੱਡੀ ਮੂਰਤ ਦੇ ਵੀ ਬਣੇਗੀ, ਕਿਉਂਕਿ ਇੱਕ ਇੱਕ ਇੱਟ ਜਾਂ ਇੱਕ ਸੀਮਿੰਟ ਦੀ ਬੋਰੀ ਦਾ ਯੋਗਦਾਨ ਹਰ ਕਿਸੇ ਦਾ ਜ਼ਰੂਰੀ ਹੁੰਦਾ, ਕਿਉਂਕਿ ਸ਼ਨੀ ਦੇਵ ਨੇ ਜਿਹਦੀ ਡਿਊਟੀ ਲਾਣੀ ਹੈ, ਉਹਦੀ ਡਿਊਟੀ ਲੱਗ ਜਾਣੀ ਹੈ, ਕਿਉਂਕਿ ਮਹਾਕਾਲ ਉੱਪਰ ਬੈਠਾ, ਮਹਾਕਾਲ ਨੇ ਸ੍ਰਿਸ਼ਟੀ ਰਚਾਣੀ ਹੈ। ਜਿਹੜਾ ਮੰਦਿਰ ਦੇ ਨਾਲ ਪੰਗੇ ਲੈਂਦਾ ਹੈ, ਜਿਹੜਾ ਮੰਦਿਰ ਦੇ ਬਾਰੇ ਗਲਤ ਸੋਚਦਾ ਹੈ, ਉਹਦੀ ਬੁੱਧੀ ਦਾ ਭ੍ਰਿਸ਼ਟ ਹੋਈ ਜਾਂਦੀ ਹੈ, ਕਿਉਂਕਿ ਮਹਾਕਾਲ ਤੋਂ ਉੱਪਰ ਕੋਈ ਨਹੀਂ ਹੈ। ਲੁਧਿਆਣਾ ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Khabarsar ਨਿਊਜ਼, ਲੁਧਿਆਣਾ।